ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿੰਦਾ ਵੀਰ ਜੀ maiser khana, ਜਿੱਥੇ ਆਪਣਾ ਕੱਪੜੇ ਦਾ ਇਹ ਸ਼ੋਰੂਮ ਹੈ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਤੇ ਵਧੀਆ ਰਿਆਇਤ ਨਾਲ ਦਿੰਨੇ ਆਪਾਂ। ਸਾਰੇ ਕਸਟਮਰ ਪੁੱਛਦੇ ਆ ਵੀਰ ਜੀ ਵੀ ਜਦੋਂ ਅਸੀਂ ਆਉਂਦੇ ਆ ਬੱਸ ਤੇ ਅਸੀਂ ਕਿੱਥੇ ਉਤਰੀਏ? ਬਾਈ ਜੀ, ਮੇਨ ਬੱਸ ਅੱਡੇ ਤੇ ਉਤਰੋ। ਆਪਣੇ ਦੋ ਬੱਸ ਸਟੈਂਡ ਪੈਂਦੇ ਐ, ਇੱਕ ਮਾਤਾ ਦੇ ਗੇਟ ਤੇ ਖੜਦੀ ਹੈ ਕਿਤੇ ਨਾ ਕਿਤੇ ਬੱਸ, ਤੇ ਨਹੀਂ ਤੁਸੀਂ ਮੇਨ ਬੱਸ ਸਟੈਂਡ ਆ ਨਾ ਜਿਹੜਾ maiser khane ਦਾ, ਉੱਥੇ ਉਤਰੋ ਬਾਈ ਜੀ। ਉੱਥੋਂ ਜਮਾ ਆਪਣਾ ਸਿੱਧਾ ਹੀ ਹੈ ਰਸਤਾ, ਕੋਈ ਮੋੜ ਘੋੜ ਨਹੀਂ ਪੈਂਦਾ। ਜਿਹੜਾ ਬੰਦਾ ਮਾਤਾ ਦੇ ਗੇਟਾਂ ਕੋਲੇ ਉਤਰ ਜਾਂਦਾ ਵੀਰ ਜੀ, ਉਹਨੂੰ ਬਹੁਤ ਜ਼ਿਆਦਾ ਦੂਰ ਪੈਂਦਾ, ਟੇਢ ਵਿੰਗ ਪੈਂਦੀ ਹੈ, ਨਹੀਂ ਲੋਟ ਆਉਂਦਾ, ਹਿਸਾਬ 'ਚ ਨਹੀਂ ਆਉਂਦਾ, ਉਹਦੇ ਵਿਚਾਰੇ ਦੇ ਔਖਾ ਹੁੰਦਾ ਹੈ, ਗਰਮੀ ਦੀ ਰੁੱਤ ਹੈ। ਵੀਰ ਜੀ, ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਜਦੋਂ ਤੁਸੀਂ ਬੱਸ ਤੇ ਆਉਣੇ ਹੋ, ਤੁਸੀਂ maiser khane ਦੇ ਮੇਨ ਬੱਸ ਸਟੈਂਡ ਤੇ ਉਤਰੋ, ਜਿਹੜਾ ਮੇਨ ਬੱਸ ਸਟੈਂਡ ਹੈ। ਕੰਡਕਟਰ ਨੂੰ ਤੁਸੀਂ ਕਹੋ ਵੀ ਭਾਈ ਸਾਨੂੰ ਮੇਨ ਬੱਸ ਸਟੈਂਡ ਤੇ ਉਤਾਰੋ, ਉੱਥੋਂ ਆਪਣਾ ਸ਼ੋਰੂਮ ਨੇੜੇ ਹੀ ਰਹਿ ਜਾਂਦਾ, ਸਿੱਧੀ ਬਾਟ ਆ ਜਮਾ, ਥਾਂ ਥਾਂ ਆਪਣਾ ਲਿਖਿਆ ਹੋਇਆ ਬੋਰਡ ਲੱਗਿਆ Manjinder cloth house ਦੀ। ਤੇ ਵੀਰ ਜੀ, ਆਪਾਂ ਕੁਆਲਿਟੀ ਲੈ ਕੇ ਆਏ ਤੁਹਾਡੇ ਵਾਸਤੇ ਵਧੀਆ ਨਵੀਂ ਕਾਟਨ ਦੀ, ਮਸਲੀਨ ਕਾਟਨ, ਤੇ ਬਹੁਤ ਹੀ ਵਧੀਆ ਕੁਆਲਿਟੀ ਹੈ। ਤੇ ਵੀਰ ਜੀ, ਤੁਸੀਂ ਪੂਰੀ ਵਧੀਆ ਗੌਰ ਨਾਲ ਸੁਣਿਓ ਵੀਡੀਓ ਨੂੰ, ਕੀ ਰੇਟ ਹੈ, ਕੀ ਕੁਆਲਿਟੀ ਹੈ, ਕੀ ਗੱਲਬਾਤ ਹੈ। ਤੇ ਸਬਸਕ੍ਰਾਈਬ ਸ਼ੇਅਰ ਆਈ ਵੀਡੀਓ 'ਚ ਤੁਹਾਨੂੰ ਕਹਿੰਦੇ ਆ ਵੀ ਜੀ ਜ਼ਰੂਰ ਕਰਿਆ ਕਰੋ, ਗਾਹਾਂ ਦੀ ਗਾਹਾਂ ਪਤਾ ਦੱਸਿਆ ਕਰੋ ਵੀ ਕੀ ਗੱਲਬਾਤ ਹੈ। ਸਾਰੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਤੇ ਵੀਰ ਜੀ, ਆਓ ਆਪਾਂ ਤੁਹਾਨੂੰ ਵੀਡੀਓ ਕਰਦੇ ਹਾਂ ਸ਼ੁਰੂ, ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਆਹ ਵੀਰ ਜੀ ਕਾਟਨ ਦਾ ਸੂਟ ਹੈ, ਪਹਿਲਾਂ ਵੀ ਆਪਾਂ ਇਹ ਬਹੁਤ ਵੇਚ ਚੁੱਕੇ ਹਾਂ, ਤੇ ਪਰ ਹੁਣ design ਹੋਰ ਆ ਗਿਆ ਵੀਰ ਜੀ, ਨਵੇਂ ਆ ਗਏ design. ਤੇ ਚੈੱਕ ਕਰੋ ਬਾਈ ਜੀ, ਬਹੁਤ ਸੋਹਣੇ design ਆਏ ਹੁਣ ਆਪਣੇ ਕੋਲ ਨਵੇਂ। ਪਿਓਰ ਕਾਟਨ ਹੈ ਵੀਰ ਜੀ ਇਹ, ਜਿਹਨੂੰ ਆਪਾਂ ਪਿਓਰ ਕਾਟਨ ਕਹਿੰਦੇ ਆ। ਪੂਰੀ ਵਧੀਆ ਫੁੱਲ ਲੈਂਥ ਹੈ ਬਾਈ ਜੀ, ਕੋਈ ਦਿੱਕਤ ਨਹੀਂ ਹੈਗੀ ਵੀ ਇਹਦੀ ਲੈਂਥ ਘੱਟ ਹੋਊਗੀ। ਆਹ ਦੇਖੋ ਕਿੰਨਾ ਸੋਹਣਾ ਕੱਪੜਾ ਵੀਰੇ, ਪਿਓਰ ਕਾਟਨ ਦਾ ਕੱਪੜਾ ਬਾਈ ਜੀ ਦਾ। ਆਹ ਚੈੱਕ ਕਰੋ, ਆਹ ਪੱਟੀ ਲੱਗੀ ਹੈ ਜੀ, ਦੇਖੋ ਬਹੁਤ ਹੀ ਸੋਹਣਾ ਕੱਪੜਾ, ਪੂਰਾ ਵਧੀਆ ਫੁੱਲ design ਹੈ। ਤੇ ਜਿਹੜੀ ਲੈਂਥ ਹੈ ਵੀਰ ਜੀ ਇਹਦੀ, ਉਹ ਲੈਂਥ ਵੀ ਪੂਰੀ ਹੈ ਬਾਈ ਜੀ, ਇਹ ਨਹੀਂ ਹੈਗੀ ਵੀ ਲੈਂਥ ਘੱਟ ਹੋਊਗੀ। ਤੇ ਜਿਹੜੀ ਬਾਟਮ ਦਾ ਕੱਪੜਾ ਹੈ ਉਹ ਵੀ ਪ੍ਰਿੰਟ ਹੈ ਵੀਰੇ, ਪ੍ਰਿੰਟ ਵੀ ਮਿਲ ਜੂ ਵੀਰੇ, ਪਲੇਨ ਵੀ ਮਿਲ ਜੂ, ਦੋਨੇ ਕੁਛ ਹੀ ਹੈਗੇ ਨਾ। ਜਿਹੜਾ ਲੋੜ ਹੈ ਗਾਹਕ ਨੂੰ ਆਪਣਾ ਉਹ ਲੈ ਸਕਦਾ ਹੈ। ਤੇ ਉਹ ਢਾਈ ਮੀਟਰੀ ਬਾਟਮ ਦਾ ਕੱਪੜਾ ਹੈ ਤੇ ਢਾਈ ਮੀਟਰੀ ਆਪਣਾ ਹੈਗਾ ਇਹਦਾ ਕਮੀਜ਼ ਦਾ ਕੱਪੜਾ। ਕੁਆਲਿਟੀ ਚੈੱਕ ਕਰੋ ਬਾਈ ਜੀ, ਆਹ ਵੀ ਕੁਆਲਿਟੀ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਕੱਪੜਾ, ਕਾਟਨ ਹੈ, ਪਿਓਰ ਕਾਟਨ ਹੈ ਬਾਈ ਜੀ। ਦੇਖੋ ਬਹੁਤ ਸੋਹਣਾ design ਹੈ, ਪੂਰਾ ਵਧੀਆ ਕੁਆਲਿਟੀ ਹੈ। ਇਹ ਆ ਚੈੱਕ, ਐ ਚੈੱਕ ਕਰ ਲਓ ਬਾਈ ਜੀ, ਇਹ ਆ ਚੈੱਕ ਕਰ ਲਓ, ਮੈਚਿੰਗ ਹੈ ਬਾਈ ਜੀ। ਤੇ ਨਾਲ ਬਾਈ ਜੀ ਕਾਟਨ ਦਾ ਬਹੁਤ ਹੀ ਸੋਹਣਾ ਦੁਪੱਟਾ ਹੈ, ਪੂਰੀ ਫੁੱਲ ਸਾਈਜ਼ ਹੈ, ਕੋਈ ਐ ਨਹੀਂ ਵੀ ਹੈਗਾ ਥੋੜਾ ਛੋਟਾ ਦੁਪੱਟਾ। ਇਹ ਚੈੱਕ ਕਰੋ ਬਾਈ ਜੀ, ਦੇਖੋ ਇਹ ਦੇਖੋ ਬਾਈ ਜੀ ਕਿੰਨਾ ਸੋਹਣਾ ਦੁਪੱਟਾ ਹੈ, ਪੂਰਾ ਫੁੱਲ ਸਾਈਜ਼ ਹੈ ਬਾਈ ਜੀ, ਉਹ ਨਹੀਂ ਹੈਗਾ ਵੀ ਛੋਟਾ ਦੁਪੱਟਾ ਨਹੀਂ, ਪੂਰਾ ਪਿਓਰ ਸੂਤੀ ਜਿਹਨੂੰ ਆਪਾਂ ਕਾਟਨ ਕਹਿ ਦਿੰਦੇ ਹਾਂ, ਉਹ ਚੀਜ਼ ਹੈ ਵੀਰ ਜੀ ਇਹ। ਤੇ ਇਹਦੇ ਵਿੱਚ ਆਪਣੇ ਕੋਲੇ ਬਾਈ ਜੀ ਬਹੁਤ ਹੀ ਜ਼ਿਆਦਾ ਫੁੱਲ design ਆਏ ਹੋਏ। ਦੇਖੋ ਵੀਰ ਜੀ, ਇਹ ਨਹੀਂ ਹੈਗਾ ਵੀ ਆਪਣੇ ਕੋਲੇ ਦੋ ਚਾਰ ਸੂਟ ਜਾਂ ਸੌ ਦੋ ਸੌ, ਜਿੰਨਾ ਮਰਜ਼ੀ ਲੈ ਜਾਓ ਵੀਰ ਜੀ, ਓਨਾ ਆਪਣੇ ਕੋਲੇ design ਮਿਲੂਗਾ।
ਤੇ ਆਹ ਦੇਖੋ, ਆਹ ਕਿਸ ਨੂੰ ਹੋਰ design ਦਿਖਾਉਣੇ ਵੀਰ ਜੀ। ਇਹ ਤਾਂ ਬਾਈ ਜੀ ਜਿੰਨੇ ਮਰਜ਼ੀ design ਲੈ ਜਾਓ, design ਬਹੁਤ ਜ਼ਿਆਦਾ ਆਪਣੇ ਕੋਲੇ। ਲੈਂਥ ਵੀਰ ਜੀ ਇਹਦੀ ਪੂਰੀ ਹੈ, ਪਿਓਰ ਕਾਟਨ ਦੀ ਫੁੱਲ ਜ਼ਿੰਮੇਵਾਰੀ ਹੈ। ਆਹ ਦੇਖੋ ਵੀਰ ਜੀ, ਇਹਦੇ ਬਾਹਲੇ ਸਿਲਮ ਸਿਤਾਰੇ ਬਾਈ ਜੀ ਹੈ ਨਹੀਂ, ਤੇ ਕੱਪੜਾ ਬਾਈ ਜੀ ਪੂਰਾ ਵਧੀਆ ਟੌਪ ਦਾ ਕੱਪੜਾ। ਕੱਪੜੇ ਮੈਨੂੰ ਨਹੀਂ ਤੁਸੀਂ ਇਹ ਕਹਿ ਸਕਦੇ ਵੀ ਕੱਪੜਾ ਮਾੜਾ ਹੈ, ਪੂਰਾ ਪਿਓਰ ਕਾਟਨ ਹੈ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਆਹ ਇਹਦੀ ਵੀਰ ਜੀ ਬਾਟਮ ਦਾ ਕੱਪੜਾ ਆ ਗਿਆ। ਇਹ ਹੈ ਵੀ ਜੀ ਹੁਣ ਆਪਾਂ ਸਾਰਾ ਤਾਂ ਖੋਲ ਕੇ ਦਿਖਾ ਦਿਖਾ ਨਹੀਂ ਸਕਦੇ ਕੱਲਾ ਕੱਲਾ ਤਾਂ, ਕਿਉਂਕਿ ਟਾਈਮ ਬਹੁਤ ਘੱਟ ਹੈ। ਇਹ ਐ ਮੈਚਿੰਗ ਬਣਦੀ ਹੈ, ਮੈਚਿੰਗ ਦੇਖੋ ਬਾਈ ਜੀ ਕਿੰਨੀ ਸੋਹਣੀ ਬਣਦੀ ਹੈ। ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਵਧੀਆ ਕੁਆਲਿਟੀ ਹੈ ਬਾਈ ਜੀ। ਇਹਦਾ ਰੇਟ ਤੁਹਾਨੂੰ ਲੱਗੂਗਾ, ਉਹ ਆਮ ਤਾਂ ਸਾਢੇ ਚਾਰ ਸੌ ਰੁਪਿਆ ਵਿਕਦਾ ਵੀਰ ਜੀ, ਤੁਹਾਨੂੰ ਚਾਰ ਸੌ ਤੇ ਆਪਾਂ ਪੰਦਰਾਂ ਰੁਪਏ ਰੇਟ ਲਾਵਾਂਗੇ ਵੀਰ ਜੀ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੋਇਆ ਉਹਨੂੰ ਆਪਾਂ ਲਾਵਾਂਗੇ ਲੈਸ ਵੀਰ ਜੀ, ਇਹਦੇ ਚੋਂ ਚਾਰ ਸੌ ਪੰਦਰਾਂ ਰੁਪਏ ਚੋਂ ਆਪਾਂ ਲੈਸ ਕਰਾਂਗੇ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੋਇਆ। ਦੇਖੋ ਬਾਈ ਜੀ ਕਿੰਨੀ ਕਿੰਨਾ ਸੋਹਣਾ ਦੁਪੱਟੇ ਦਾ ਸਾਈਜ਼ ਹੈ ਤੇ ਕਿੰਨਾ ਸੋਹਣਾ ਵਧੀਆ ਬਾਈ design ਹੈ ਇਹਦਾ ਦੁਪੱਟੇ ਦਾ। ਇਹ ਚੈੱਕ ਕਰੋ ਬਾਈ ਜੀ, ਬਹੁਤ ਜ਼ਿਆਦਾ design ਹੈ, ਬਹੁਤ ਹੀ ਜ਼ਿਆਦਾ ਰੰਗ ਹੈ। ਜਿੰਨੇ ਆਹ ਦੇਖੋ, ਆਹ design ਅਲੱਗ ਹੈ ਵੀਰੇ, ਇਹਦੇ design ਦਿਖਾਉਣੇ। ਆਹ ਦੇਖੋ, ਆਹ design ਵੀ, ਆਹ design ਅਲੱਗ ਹੈ। ਦੇਖੋ ਵੀਰੇ design ਦਾ, ਇਹ ਆਹ design ਦੇਖੋ ਵੀਰ ਜੀ, ਕਿੰਨਾ ਸੋਹਣਾ design ਦੇਖੋ। ਜਿੰਨੇ ਮਰਜ਼ੀ design ਲੈ ਲਓ ਵੀਰ ਜੀ, design ਅਲੱਗ-ਅਲੱਗ design ਹੈ ਬਾਈ ਜੀ। ਦੇਖੋ, ਆਹ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਬਾਈ ਜੀ ਇੱਕ design ਤੁਹਾਨੂੰ ਇਹਦੇ ਚੋਂ ਵੀ। ਹੈ ਤਾਂ ਮੋਟਾ, ਫੁੱਲ ਤਾਂ ਮੋਟਾ ਬਾਈ ਜੀ, design ਦੇਖੋ। ਤੇ ਆਹ ਦੇਖੋ ਵੀਰ ਜੀ, ਇਹਦੀ ਜਿਹੜੀ ਬਾਟਮ ਹੈ ਵੀਰ ਜੀ, ਇਹ ਪਲੇਨ ਹੈ, ਕਿਸੇ ਦੀ ਪਲੇਨ ਹੈ, ਕਿਸੇ ਦੀ ਪ੍ਰਿੰਟ ਹੈ, ਜਿਹੇ ਜੀ ਮਰਜ਼ੀ ਲੈ ਲਓ ਬਾਈ ਜੀ, ਸਾਰਾ ਕੁਝ ਮਿਲੂਗਾ ਆਪਣੇ ਕੋਲੋਂ। ਆਹ ਦੇਖੋ ਬਾਈ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਬਾਈ ਜੀ, ਦੇਖੋ। ਪੂਰੇ ਪਿਓਰ ਕਾਟਨ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ। ਜਿਹੜੀ ਆਪਾਂ ਗੱਲ ਕਰਦੇ ਹਾਂ ਵੀਰ ਜੀ, ਉਹਦੇ ਵਿੱਚ ਕੋਈ ਦੋ ਨਹੀਂ ਹੋਊਗੀ। ਜਿਹੜੀ ਆਪਾਂ ਗੱਲ ਕਰਦੇ ਹਾਂ ਪਿਓਰ ਕਾਟਨ ਦੀ ਜ਼ਿੰਮੇਵਾਰੀ ਹੈ ਵੀ ਪਿਓਰ ਕਾਟਨ ਹੈ ਵੀਰ ਜੀ, ਇਹ ਨਹੀਂ ਹੈ ਇਹਦੇ 'ਚ ਮਿਕਸਿੰਗ ਹੋਊ ਜਾਂ ਵੀ ਜੀ ਇਹ ਕੱਪੜਾ ਮਾੜਾ। ਆਹ ਦੇਖੋ ਵੀਰ ਜੀ, ਆਹ ਬੋਟਮ ਆ ਗਈ ਤੇ ਆਹ ਤੁਹਾਨੂੰ ਦਿਖਾਉਣੇ ਆ ਵੀਰ ਜੀ ਇਹਦਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਇਹਦਾ, ਦੁਪੱਟਾ ਪ੍ਰਿੰਟ ਦਿੱਤਾ ਹੋਇਆ ਨਾਲ ਤੇ ਪੂਰਾ ਵਧੀਆ ਦੁਪੱਟਾ ਬਾਈ ਜੀ, ਫੁੱਲ ਸਾਈਜ਼। ਇਹ ਦੇਖੋ ਬਾਈ ਜੀ, ਹੌਲਾ ਫੁੱਲ ਵਰਗਾ ਦੁਪੱਟਾ, ਕੋਈ ਐ ਨਹੀਂ ਹੈ ਵੀ ਹਾਰਡ ਹੈ ਦੁਪੱਟਾ। ਆਹ ਦੇਖੋ ਬਾਈ ਜੀ, ਕਿੰਨਾ ਸੋਹਣਾ ਦੁਪੱਟਾ ਬਾਈ ਜੀ, ਦੇਖੋ। ਇਹਦਾ ਰੇਟ ਵੀ ਜੀ ਚਾਰ ਸੌ ਪੰਦਰਾਂ ਰੁਪਏ ਰੇਟ ਹੈ ਬਾਈ ਜੀ, ਬਾਜ਼ਾਰ ਦੇ ਵਿੱਚ ਸਾਢੇ ਚਾਰ ਸੌ ਰੁਪਏ ਵਿਕਦਾ ਹੈ, ਪਰ ਆਪਾਂ ਤੁਹਾਨੂੰ ਚਾਰ ਸੌ ਪੰਦਰਾਂ ਰੁਪਏ ਲਾਵਾਂਗੇ। ਤੇ ਬਾਈ ਜੀ ਮੇਰਾ ਦੁਕਾਨਦਾਰ ਹੋਇਆ, ਮੇਰਾ ਰੀਸੇਲਰ ਵੀਰ ਜਿਹਨੇ ਗਾਹਾਂ ਜਾ ਕੇ ਵੇਚਣਾ ਹੈ, ਉਹਨੂੰ ਬਾਈ ਜੀ ਲੱਗੂਗੀ ਲੈਸ। ਇੱਕ ਆਹ design ਬਾਈ ਜੀ ਬਹੁਤ ਵਿਕਦਾ ਸੀ ਪਿਛਲੀ ਵਾਰ ਵੀ, ਆਪਣੇ ਕੋਲੇ ਬਹੁਤ ਜ਼ਿਆਦਾ ਵਿਕਿਆ design. ਇਹ design ਚੈੱਕ ਕਰੋ, ਕਿੰਨਾ ਸੋਹਣਾ design ਹੈ ਬਾਈ ਜੀ, ਸਾਦਾ design ਹੈ, ਸੋਹਣਾ ਬਹੁਤ ਲੱਗਦਾ design ਇਹ। ਇਹ ਚੈੱਕ ਕਰੋ ਬਾਈ ਜੀ, ਦੇਖੋ ਕਿੰਨਾ ਸੋਹਣਾ design. ਇਹ ਦੇਖੋ ਬਾਈ ਜੀ, ਬਹੁਤ ਸੋਹਣਾ design ਹੈ ਵੀਰ ਜੀ ਇਹ।
ਕਿੰਨਾ ਵਧੀਆ design ਹੈ ਬਾਈ ਜੀ, ਬਹੁਤ ਸੋਹਣਾ design ਹੈ ਤੇ ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ। ਤੇ ਆ design ਵੀ ਦੇਖੋ ਬਾਈ ਜੀ, ਕਿੰਨਾ ਸੋਹਣਾ design ਹੈ ਦੁਪੱਟੇ ਦਾ ਵੀ। ਚਾਰ ਸੌ ਪੰਦਰਾਂ ਰੁਪਏ ਦਾ ਰੇਟ ਹੈ ਵੀਰ ਜੀ। ਦੁਪੱਟੇ ਦਾ design ਦੇਖੋ ਕਿੰਨਾ ਸੋਹਣਾ ਬਾਈ ਜੀ, ਦੇਖੋ ਪਿਓਰ ਕਾਟਨ, ਕਾਟਨ ਹੋਣ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਆਪਣੀ, ਪਿਓਰ ਕਾਟਨ ਹੈ ਬਾਈ ਜੀ, ਇਹ ਨਹੀਂ ਹੈ ਵੀ ਕਾਟਨ ਨਾ ਹੋਵੇ। ਹੁਣ ਬਾਈ ਜੀ ਆਪਣੇ ਕੋਲ ਗਰਮੀਆਂ ਦਾ ਕਰਕੇ ਥੋੜੀ ਕਾਟਨ ਹੀ ਜ਼ਿਆਦਾ ਚੱਲਦੀ ਹੈ। ਇਹਦੇ ਵਿੱਚ ਬਾਈ ਜੀ design ਆਪਾਂ ਜਿੰਨੇ ਤੁਸੀਂ ਕਹੋਗੇ ਬਾਈ ਜੀ ਉਨੇ design ਮਿਲ ਜਾਣਗੇ। design ਦੇਖੋ ਬਾਈ ਜੀ, ਕਿੰਨੇ ਸੋਹਣੇ design ਹੈ, ਦੇਖੋ design ਆਹ ਦੇਖ ਲਓ ਵੀਰ ਜੀ, design design ਹੀ design ਪਿਆ ਬਾਈ ਜੀ। ਦੋ ਗੱਠਾਂ ਪਈਆਂ ਆਪਣੇ ਕੋਲੇ ਅੰਦਰ, ਜਿੰਨਾ ਮਰਜ਼ੀ design ਲੈ ਲਿਓ, ਕੋਈ ਗੱਲ ਨਹੀਂ, ਇਹ ਨਹੀਂ ਹੈ ਵੀ design ਨਾ ਮਿਲੇ। ਅਗਲੀ ਆਈਟਮ ਵੀ ਜੀ ਆਪਾਂ ਦਿਖਾਉਣੇ ਆ ਤੁਹਾਨੂੰ, ਕਾਟਨ ਦੀ ਮੈਚਿੰਗ ਹੈ ਵੀਰ ਜੀ, ਬਗੈਰ ਦੁਪੱਟੇ ਤੋਂ ਹੈ, ਦੁਪੱਟਾ ਨਹੀਂ ਇਹਦੇ ਵਿੱਚ ਹੈਗਾ ਵੀਰ ਜੀ, ਬਗੈਰ ਦੁਪੱਟੇ ਤੋਂ ਹੈ। ਪਿਓਰ ਕਾਟਨ ਦੀ ਮੈਚਿੰਗ ਦੀ ਆਈਟਮ ਹੈ ਬਾਈ ਜੀ, ਬਹੁਤ ਹੀ ਸੋਹਣਾ ਕੱਪੜਾ ਹੈ, ਫੁੱਲ ਜ਼ਿੰਮੇਵਾਰੀ ਇਹਦੀ। ਇਹ ਚੈੱਕ ਕਰੋ ਬਾਈ ਜੀ ਕਿੰਨਾ ਵਧੀਆ ਕੱਪੜਾ, ਦੇਖੋ ਬਾਈ ਜੀ design check ਕਰੋ। ਇਹਦੇ ਵਿੱਚ ਆ ਇਹਦੀ ਬਾਟਮ ਦਾ ਕੱਪੜਾ ਦਿੱਤਾ ਬਾਈ ਜੀ ਇਹਨੂੰ, ਇਹ ਥੋੜਾ ਕਲਰ ਇਹਦੇ ਚ design ਇਹਦੇ ਨਾਲ ਦੀ ਹੈ, ਇਹ ਥੋੜਾ ਬਸ ਲਾਈਟਰ ਕਰਤਾ। ਆਹ ਦੇਖੋ ਵੀਰੇ, ਦੇਖੋ ਬਾਈ ਕਿੰਨਾ ਸੋਹਣਾ ਬਣਾਇਆ ਹੋਇਆ। ਇਹ ਵੀ ਜੀ ਮੈਚਿੰਗ ਹੈ ਬਾਈ ਜੀ, ਦੁਪੱਟੇ ਤੋਂ ਬਗੈਰ। ਕਈ ਵਾਰੀ ਸਾਨੂੰ ਗਾਹਕ ਕਹਿੰਦੇ ਸੀ ਵੀ ਸਾਨੂੰ ਦੁਪੱਟੇ ਦਾ ਘਰੇ ਹੁੰਦੇ ਆਪਣੇ ਕੋਲੇ ਆਮ ਹੀ ਮਿਲ ਜਾਂਦੇ ਆ, ਵੀ ਸਾਨੂੰ ਸੂਟ ਨਹੀਂ ਕੋਈ ਉਹ ਮਿਲਦਾ। ਇਹ ਪਿਓਰ ਕਾਟਨ ਦੇ ਵਿੱਚ ਲਿਆ ਹੋਇਆ ਜੀ। ਤੇ ਆਹ ਦੇਖੋ ਵੀਰ ਜੀ ਬਾਟਮ ਦਾ ਕੱਪੜਾ, ਤੇ ਆਹ ਦੇਖੋ ਬਾਈ ਜੀ ਕਮੀਜ਼ ਦਾ ਕੱਪੜਾ। ਕੱਪੜੇ ਦੀ ਬਾਈ ਜੀ ਬਹੁਤ ਹੀ ਸੋਹਣਾ ਕੱਪੜਾ ਹੈ, ਬਹੁਤ ਚਿਰ ਹੋ ਗਿਆ ਵਿਕਦੇ ਨੂੰ, ਬਹੁਤ ਚਿਰ ਹੋ ਗਿਆ। ਦੇਖੋ ਬਾਈ ਜੀ ਹੁਣ ਹੁਣ ਚੈੱਕ ਕਰੋ, ਇਹ ਬਗੈਰ ਦੁਪੱਟੇ ਤੋਂ ਬਾਈ ਜੀ, ਬਹੁਤ ਸੋਹਣਾ ਕੱਪੜਾ। ਢਾਈ ਢਾਈ ਮੀਟਰ ਦੀ ਲੈਂਥ ਹੈ ਬਾਈ ਜੀ, ਢਾਈ ਮੀਟਰ ਬਾਟਮ ਹੈ, ਢਾਈ ਮੀਟਰ ਕਮੀਜ਼ ਹੈ। ਇਹਦਾ ਰੇਟ ਵੀ ਜੀ ਸਾਢੇ ਚਾਰ ਸੌ ਰੁਪਿਆ ਰੇਟ ਹੈ ਵੀਰ ਜੀ। ਦੁਕਾਨਦਾਰ ਨੂੰ ਆਪਾਂ ਲਾਵਾਂਗੇ ਲੈਸ ਕਰਕੇ ਵੀਰ ਜੀ। ਇਹਦਾ ਰੇਟ ਸਾਢੇ ਚਾਰ ਸੌ ਰੁਪਿਆ ਰੇਟ ਹੈ, ਬਗੈਰ ਦੁਪੱਟੇ ਤੋਂ ਬਾਈ ਜੀ, ਦੁਪੱਟਾ ਹੈ ਨਹੀਂ ਇਹਦੇ ਨਾਲ ਤੇ, ਪਰ ਕੁਆਲਿਟੀ ਬਹੁਤ ਅੱਛੀ ਹੈ, ਇੱਕ ਨੰਬਰ ਤੇ ਕੁਆਲਿਟੀ ਹੈ ਬਾਈ ਜੀ। ਕੱਪੜੇ ਬੰਨੀ ਹੋਣੀ ਤੁਸੀਂ ਕਹਿ ਸਕਦੇ ਵੀ ਕੱਪੜਾ ਇਹ ਆਏ ਆ। ਇਹ ਇੱਕ design ਆਹ ਦੇਖੋ ਵੀਰ ਜੀ, ਇਹ ਦੇਖੋ ਬਾਈ ਕਿੰਨਾ ਸੋਹਣਾ design ਹੈ, design ਚੈੱਕ ਕਰੋ ਸਮਾਰ ਕੇ। ਤੇ ਆ ਆ ਵੀਰੇ ਤੇ ਇਹਦਾ ਬਾਟਮ ਆ ਗਿਆ। ਬਹੁਤ ਸੋਹਣੀ ਮੈਚਿੰਗ ਬਣਦੀ ਆ ਬਾਈ ਜੀ, ਜਿੰਨੀ ਕਹਦੇ ਉਨੀ ਸੋਹਣੀ ਮੈਚਿੰਗ ਬਣਦੀ ਹੈ। ਦੇਖੋ ਬਾਈ ਜੀ, ਦੇਖੋ ਕਿੰਨੀ ਸੋਹਣੀ ਮੈਚਿੰਗ ਬਣਦੀ ਹੈ ਬਾਈ ਜੀ। ਰੇਟ ਇਹਦਾ ਸਾਢੇ ਚਾਰ ਸੌ ਰੁਪਿਆ ਰੇਟ ਹੈ, ਹਲਕਾ ਫੁਲਕਾ ਦੁਕਾਨਦਾਰ ਨੂੰ ਵੀ ਆਪਾਂ ਲੈਸ ਵੀ ਕਰਾਂਗੇ। ਇਹਦੇ ਵਿੱਚ ਆਪਣੇ ਕੋਲ design ਦੇਖੋ ਬਾਈ ਜੀ, ਬਹੁਤ ਜ਼ਿਆਦਾ design ਪਿਆ। ਆਹ ਦੇਖੋ ਕਿੰਨਾ ਸੋਹਣਾ design ਹੈ ਬਾਈ ਜੀ, ਇਹ ਦੇਖੋ ਬਾਈ ਜੀ ਕਿੰਨਾ ਸੋਹਣਾ design ਹੈ। ਡਿਜ਼ਾਈਨਾਂ ਵਾਲੀ ਨਹੀਂ ਹੋਣੀ ਬਾਈ ਜੀ ਜਾਣ ਦਾ, design ਬਹੁਤ ਸੋਹਣੇ design ਹੈ। ਦੇਖੋ ਬਾਈ ਜੀ, ਇਹ ਆਹ ਦੇਖੋ ਵੀਰ ਜੀ, ਇਹ ਆਹ ਦੇਖੋ ਬਾਈ, ਬਹੁਤ ਸੋਹਣੇ design ਹੈ ਬਾਈ ਜੀ। ਆਪਣੇ ਕੋਲੇ ਮਾਲ ਬਹੁਤ ਜ਼ਿਆਦਾ ਪਿਆ ਇਹਦੇ ਨਾਲ ਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਇੱਕ ਵੀਰ ਜੀ ਆਪਣੇ ਕੋਲ ਕਾਟਨ ਹੀ ਹੋਰ ਆ ਗਿਆ ਦੁਪੱਟੇ ਵਾਲਾ। ਇਹਦੀ ਕੁਆਲਿਟੀ ਬਾਈ ਜੀ ਬਹੁਤ ਵਧੀਆ ਕੁਆਲਿਟੀ ਹੈ। ਇਹ ਆਪਾਂ ਨੂੰ ਦੋ ਤਿੰਨ ਦਿਨ ਹੋ ਗਏ ਵੇਚੀ ਜਾਂਦੇ ਨੂੰ, ਪਰ ਇਹਦੀ ਵੀਡੀਓ ਆਪਾਂ ਅੱਜ ਬਣਾਉਣੀ ਹੈ। ਦੋ ਤਿੰਨ ਦਿਨ ਹੋ ਗਏ ਬਾਈ ਜੀ, ਟਾਈਮ ਹੀ ਨਹੀਂ ਲੱਗਿਆ, ਕੰਮ ਥੋੜ੍ਹਾ ਜ਼ਿਆਦਾ ਹੁੰਦਾ ਹੈ ਤੇ ਵੀਡੀਓ ਬਣਾਉਣ ਦਾ ਨਹੀਂ ਲੱਗਦਾ ਸਮਾਂ। ਅੱਜ ਤੁਹਾਨੂੰ ਇਹ ਦਿਖਾਉਂਦੇ ਆ। ਇਹਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ ਕਿੰਨੀ ਸੋਹਣੀ ਕੁਆਲਿਟੀ ਹੈ। ਕਰੋ ਚੈੱਕ ਬਾਈ ਜੀ, ਕਿੰਨੀ ਵਧੀਆ ਕੁਆਲਿਟੀ ਹੈ। ਆਹ ਗਲੇ ਤੇ ਬਾਈ ਜੀ ਪੱਟੀ ਦਿੱਤੀ ਹੋਈ ਹੈ, ਪੂਰੀ ਫੁੱਲ ਵਧੀਆ ਫੁੱਲ ਲੈਂਥ ਹੈ ਬਾਈ ਜੀ ਇਹਦੀ। ਤੇ ਜਿਹੜੀ ਇਹਦੀ ਮੀਨਾਕਾਰੀ ਕਰੀ ਹੋਈ ਹੈ ਬਾਈ ਜੀ, ਆਰੀ ਵਰਕ ਕੀਤਾ ਹੋਇਆ ਇਹਦੇ ਤੇ, ਮੀਨਾਕਾਰੀ ਬਹੁਤ ਸੋਹਣੀ ਕਰੀ ਹੈ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ। ਐ ਨਹੀਂ ਹੈ ਕੁਆਲਿਟੀ ਦਾ ਵੀ ਕੱਪੜਾ ਇਹਦੇ ਵਿੱਚ ਨਿਕੰਮਾ ਲਾਇਆ ਹੋਵੇ, ਉਹ ਨਹੀਂ ਵੀਰੇ ਹੈਗਾ, ਬਹੁਤ ਹੀ ਵਧੀਆ ਕੱਪੜਾ ਲਾਇਆ ਹੋਇਆ। ਤੇ ਆਹ ਦਿਖਾਉਂਦੇ ਤੁਹਾਨੂੰ ਵੀ ਜੀ ਦੁਪੱਟਾ ਬਾਈ ਜੀ, ਦੇਖੋ ਬਹੁਤ ਹੀ ਸੋਹਣਾ ਦੁਪੱਟਾ। ਚੈੱਕ ਕਰੋ ਬਾਈ ਜੀ, ਦੁਪੱਟਾ ਚੈੱਕ ਕਰੋ। ਦੇਖੋ ਬਾਈ ਜੀ ਦੁਪੱਟਾ ਪੂਰਾ ਬਾਈ ਜੀ, ਫੁੱਲ ਲੈਂਥ ਹੈ ਜਮਾ ਦੁਪੱਟੇ ਦੀ ਤੇ ਪਿਓਰ ਕਾਟਨ ਦਾ ਬਾਈ ਜੀ ਦੁਪੱਟਾ, ਪੂਰਾ ਵਧੀਆ ਸ਼ਾਨਦਾਰ ਦੁਪੱਟਾ ਜਮਾ। ਤੇ ਨਾਲ ਇਹਦੇ ਬਾਈ ਜੀ ਬਾਟਮ ਦਾ ਕੱਪੜਾ, ਤੇ ਇਹਦੇ ਆਹ ਕੱਪੜਾ ਹੁੰਦਾ ਬਾਟਮ ਦਾ ਜੀ ਨਾਲ। ਇੱਕ design ਤੁਹਾਨੂੰ ਹੋਰ ਦਿਖਾਉਂਦੇ ਆ ਬਾਈ ਜੀ। ਆਹ ਦੇਖੋ, ਐਂ ਬਣੇ ਬਣਨਗੇ ਸੂਟ ਬਾਈ ਜੀ। ਦੇਖੋ ਚੈੱਕ ਕਰੋ ਕਿੰਨਾ ਸੋਹਣਾ ਬਣਾਇਆ ਬਾਈ ਜੀ ਇਹ। ਇਹ ਆ ਆ ਦੇਖੋ ਵੀਰ ਜੀ, ਫੋਟੋ ਵਾਲਾ ਸੂਟ ਹੈ ਬਾਈ ਜੀ। ਬਾਈ ਜੀ ਬਹੁਤ ਸੋਹਣਾ ਸੂਟ ਬਣੂ ਬਾਈ ਜੀ ਇਹ, ਕਿਤੇ ਉਹਦੇ ਨਾਲ ਦੀ ਹੈ। ਇਹ ਆ ਚੈੱਕ ਕਰੋ ਬਾਈ ਜੀ, ਦੇਖੋ ਕਿੰਨੀ ਵਧੀਆ ਫੋਟੋ ਆ ਬਾਈ ਜੀ ਦੀ। ਬਾਈ ਪਿਓਰ ਹੋਣ ਦੀ ਗਾਰੰਟੀ ਹੈ ਬਾਈ ਜੀ, ਪਿਓਰ ਹੋਊ ਜਮਾਂ ਜ਼ਿੰਮੇਵਾਰੀ ਹੈ। ਇਹ ਨਹੀਂ ਹੈ ਵੀ ਇਹ ਪਿਓਰ ਨਾ ਹੋਵੇ ਦੁਪੱਟਾ ਕਾਟਨ ਦਾ ਸੂਟ, ਪਿਓਰ ਕਾਟਨ ਆ ਬਾਈ ਜੀ, ਜ਼ਿੰਮੇਵਾਰੀ ਹੈ, ਲਿਖ ਕੇ ਦਿੰਦੇ ਇਸ ਗੱਲ ਤੇ ਵੀ ਪਿਓਰ ਕਾਟਨ ਹੈ। ਆਹ ਦੇਖੋ ਬਾਈ, ਕਰੋ ਚੈੱਕ ਕਿੰਨਾ ਸੋਹਣਾ ਬਣਾਇਆ ਬਾਈ ਜੀ ਸੂਟ, ਜਿਹਦੀ ਲੈਂਥ ਵੀ ਪੂਰੀ ਹੈ ਬਾਈ ਜੀ, ਫੁੱਲ ਜਮਾ ਫੁੱਲ ਲੈਂਥ ਹੈ, ਇਹ ਨਹੀਂ ਹੈ ਵੀ ਲੈਂਥ ਘੱਟ ਹੋਊਗੀ। ਚੈੱਕ ਕਰੋ ਬਾਈ ਜੀ ਕਿੰਨਾ ਸੋਹਣਾ ਬਣਾਇਆ ਹੋਇਆ। ਇਧਰੋਂ ਇਧਰੋਂ ਦੇਖੋ ਜੀ, ਬਾਹਾਂ ਲਈਆਂ ਜਾਣਗੀਆਂ ਨਾਲ ਤੇ ਪੂਰਾ ਵਧੀਆ ਫਰੰਟ ਤੇ ਦਿੱਤਾ ਹੋਇਆ ਕੱਪੜਾ ਜੀ। ਆਹ ਇਹਦਾ ਦੁਪੱਟਾ ਹੈ ਜੀ, ਦੁਪੱਟਾ ਬਾਈ ਜੀ ਬਹੁਤ ਵਧੀਆ ਖੁੱਲਾ ਸੋਹਣਾ ਦੁਪੱਟਾ ਹੈ। ਇਹ ਚੈੱਕ ਕਰੋ ਬਾਈ, ਦੁਪੱਟਾ ਚੈੱਕ ਕਰੋ। ਇਹਦਾ ਰੇਟ ਵੀਰ ਜੀ ਪੰਜ ਸੌ ਰੁਪਿਆ ਰੇਟ ਹੈ ਵੀਰ ਜੀ, ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ ਬਾਈ ਜੀ। ਇਹ ਇੱਕ ਨੰਬਰ ਕੱਪੜਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਫੁੱਲ ਐ ਨਹੀਂ ਹੈ ਕੱਪੜਾ, ਐ ਨਹੀਂ ਵੀ ਬੇਕਾਰ ਜਿਹਾ ਕੱਪੜਾ ਹੋਊਗਾ।
ਇਹ ਆਹ ਦੇਖੋ ਬਾਈ ਜੀ, ਇੱਕ ਤੁਹਾਨੂੰ ਸੂਟ ਹੋਰ ਦਿਖਾਉਣੇ ਖੋਲ ਕੇ। ਆ ਦੇਖੋ, ਇਹ ਚੈੱਕ ਕਰੋ ਬਾਈ ਜੀ, ਦੇਖੋ ਬਹੁਤ ਸੋਹਣਾ ਕੱਪੜਾ ਬਾਈ ਜੀ, ਤੇ ਜਿਹੜਾ design ਹੈ, design ਬਹੁਤ ਸੋਹਣਾ design ਇਹਦੇ ਵਿੱਚ ਵੀ ਬਹੁਤ design ਆਪਣੇ ਕੋਲੇ, ਜਿੰਨੇ ਮਰਜ਼ੀ design ਦੇਖ ਲਓ, ਕੋਈ ਗੱਲ ਨਹੀਂ, ਉਨੇ ਪਏ ਆਪਣੇ ਕੋਲੇ। ਆ ਲਓ ਜੀ, ਇਹਦੇ ਵਿੱਚ design ਬਾਈ ਜੀ ਦੇਖੋ, ਐਂ design ਹੁੰਦੇ ਆ, ਦੇਖੋ ਜੀ ਆਹ ਦੇਖੋ, ਆਹ ਦੇਖੋ ਜੀ, ਕੱਲਾ ਕੱਲਾ ਖੋਲ ਕੇ ਨਹੀਂ ਦਿਖਾ ਸਕਦੇ ਵੀਰ ਜੀ, ਕਿਉਂ ਟਾਈਮ ਬਹੁਤ ਲੱਗ ਜਾਂਦਾ ਹੈ। ਆ ਵੀਰ ਜੀ ਹੁਣ ਆਪਾਂ ਇੱਕ ਦੁਪੱਟੇ ਦੱਸਦੇ ਹਾਂ ਵੀਰ ਜੀ ਆਪਾਂ ਦੁਕਾਨਦਾਰ ਮੇਰੇ ਵੀਰ ਭਰਾਵਾਂ ਨੂੰ, ਰੀਸੇਲਰਾਂ ਨੂੰ ਤੇ ਆਮ ਜਿਹੜੇ ਆਉਂਦੇ ਆ ਬਾਈ ਜੀ ਦੁਕਾਨ ਤੇ ਕੱਪੜਾ ਲੈਣ ਬਾਈ ਜੀ, ਦੁਪੱਟੇ ਆਪਣੇ ਕੋਲੇ ਆਹ ਫੇਰ ਫਿਰ ਆ ਗਏ ਆਪਣੇ ਕੋਲੇ ਦੁਪੱਟੇ। ਪਹਿਲਾਂ ਬਾਈ ਜੀ ਹੈ ਹੀ ਨਹੀਂ ਸੀ, ਮਸਾਂ ਮੰਗਵਾਇਆ ਇਹ। ਜਿਹੜਾ ਇਹ design ਹੈ ਇਹਦਾ, ਇਹ ਬਹੁਤ ਮੁਸ਼ਕਲ ਨਾਲ ਮਿਲਦਾ ਬਾਈ ਜੀ, ਮਸਾਂ ਮੰਗਵਾਇਆ ਇਹ। ਤੇ ਕੱਪੜੇ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਦੁਪੱਟਾ ਦੁਪੱਟਾ ਬਹੁਤ ਸੋਹਣਾ। ਇਹ ਸਮਰਾਟ ਦਾ ਦੁਪੱਟਾ ਹੈ ਬਾਈ ਜੀ, ਆਹ ਚੈੱਕ ਕਰੋ। ਇਹ ਮਸਾਂ ਮੰਗਾਇਆ ਬਾਈ ਜੀ, ਰੰਗ ਬਹੁਤ ਔਖਾ ਰੰਗ ਮਿਲਿਆ ਇਹ, ਪਰ ਮੰਗਵਾ ਲਿਆ ਆਪਾਂ ਬਾਈ ਜੀ, ਆਪਣੇ ਕੋਲੇ ਹੈਗਾ, ਜਿੰਨਾ ਲੋੜ ਆ ਲਿਜਾ ਸਕਦਾ। ਚੈੱਕ ਕਰੋ ਬਾਈ ਜੀ, ਇਹਦੇ ਜਿੰਨੀ ਲੋੜ ਆ ਬਾਈ ਜੀ ਓਨਾ ਲਿਜਾ ਸਕਦਾ। ਦੇਖੋ ਬਾਈ ਜੀ ਕਿੰਨਾ ਵਧੀਆ ਇਹਦਾ design ਹੀ ਬਾਈ ਜੀ, ਬਹੁਤ ਸੋਹਣਾ design ਹੈ। ਪਹਿਲਾਂ ਆਪਾਂ ਸਮਰਾਟ ਦਾ ਮਾਲ ਤਾਂ ਵੇਚਦੇ ਆ, ਪਰ ਇਹ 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 ਮਿਲਿਆ ਨਹੀਂ ਸੀ ਬਾਈ ਜੀ, ਆਹ ਨਹੀਂ ਸੀ ਮਿਲਿਆ। ਦੇਖੋ ਬਹੁਤ ਸੋਹਣਾ ਦੁਪੱਟਾ ਬਾਈ ਜੀ, ਫੁੱਲ ਸਾਈਜ਼ ਹੈ ਤੇ ਇਹਦੇ ਬਾਈ ਰੰਗ ਰੁੰਗ ਦੀ ਫੁੱਲ ਗਾਰੰਟੀ ਹੈ, ਜਮਾ ਐ ਨਹੀਂ ਹੈ ਵੀ ਰੰਗ ਰੁੰਗ ਨਿਕਲ ਜੂ ਇਹਦੇ ਚੋਂ। ਦੇਖੋ ਬਾਈ ਜੀ, ਸਮਰਾਟ ਹੈ ਵੀਰ ਜੀ ਮੰਚਲੀ, ਤੇ ਬਹੁਤ ਹੀ ਸੋਹਣਾ ਦੁਪੱਟਾ ਹੈ, ਪੋਲਾ ਬਾਈ ਜੀ ਰੂੰ ਵਰਗਾ। ਦੇਖੋ ਬਾਈ ਜੀ design, ਜਿੰਨੇ ਤੁਹਾਡੀ ਸਲਾਹ ਓਨੇ ਲਿਜਾ ਸਕਦੇ ਹੋ ਬਾਈ। ਦੇਖੋ ਆਹ ਦੇਖੋ design ਬਾਈ ਜੀ, ਕਰੋ ਚੈੱਕ ਬਾਈ ਜੀ, design ਦੇਖੋ। ਆਪਣੇ ਕੋਲੇ ਵੱਡੀ ਪੱਧਰ ਤੇ ਆ ਗਿਆ ਬਾਈ ਜੀ, ਜਿੰਨੀ ਲੋੜ ਆ ਉਨੇ ਲੈ ਸਕਦਾ ਬੰਦਾ, ਪਿਓਰ ਵਧੀਆ, ਬਹੁਤ ਵਧੀਆ ਚੀਜ਼ ਹੈ। ਆਹ ਬਾਈ ਜੀ ਮਸਲੀਨ ਦਾ ਸੂਟ ਹੈ, ਆਪਾਂ ਪਹਿਲਾਂ ਵੀ ਦਿਖਾਇਆ ਹੋਇਆ, ਕੋਈ ਇਹੋ ਜਿਹੀ ਗੱਲ ਨਾ ਕਹੋ ਵੀ ਇਹ ਪਹਿਲਾਂ ਨਹੀਂ ਦਿਖਾਇਆ, ਪਹਿਲਾਂ ਦਿਖਾਇਆ ਹੋਇਆ। ਬਹੁਤ ਹੀ ਵਧੀਆ ਵਿਕ ਰਿਹਾ ਹੈ ਬਾਈ ਜੀ ਸੂਟ, ਬਹੁਤ ਸੋਹਣਾ ਸੂਟ ਹੈ, ਇਹਦਾ ਕੋਈ ਲਾਂਭਾ ਨਹੀਂ ਹੈਗਾ। ਇਹ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ ਸੂਟ ਦੇਖੋ ਬਾਈ, ਕੱਪੜਾ ਪੋਲਾ ਜਮਾ ਐ ਪਿਆ ਰੂੰ ਵਰਗਾ ਪੋਲਾ ਬਾਈ ਇਹ ਕੱਪੜਾ। ਇਹ ਆਏਂ ਦੇਖੋ ਬਾਈ ਜੀ, ਐਂ ਬਣਨਾ ਇਹਨੇ, ਦੇਖੋ ਬਹੁਤ ਹੀ ਸੋਹਣਾ ਕੱਪੜਾ ਬਾਈ ਜੀ, ਢਾਈ ਢਾਈ ਮੀਟਰ ਦਾ ਮਸਲੀਨ ਹੈ, ਜਿਹਨੂੰ ਆਪਾਂ ਕਾਟਨ ਮਸਲੀਨ ਕਹਿ ਦਿੰਦੇ ਆ, ਉਹ ਚੀਜ਼ ਹੈ ਵੀਰ ਜੀ ਇਹ। ਇਹਦੀ ਫੁੱਲ ਜ਼ਿੰਮੇਵਾਰੀ ਹੈ। ਤੇ ਬਾਈ ਜੀ ਦੁਪੱਟਾ ਦੇਖੋ, ਦੁਪੱਟਾ ਉਦੋਂ ਸੋਹਣਾ ਬਾਈ ਜੀ, ਐਂ ਜਮਾ ਇੱਕ ਨੰਬਰ ਦੁਪੱਟਾ ਹੈ। ਇਹ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ ਦੁਪੱਟਾ ਦੇਖੋ ਬਾਈ ਜੀ, ਦੇਖੋ ਗੌਰ ਨਾਲ ਦੇਖੋ ਬਾਈ ਜੀ, ਦੁਪੱਟਾ ਦੇਖੋ ਕਿੰਨਾ ਵਧੀਆ ਸੋਹਣਾ ਦੁਪੱਟਾ ਹੈ। ਇਹ ਵੀ ਜੀ ਕਾਟਨ ਮਸਲੀਨ ਦਾ ਦੁਪੱਟਾ ਹੈ ਬਾਈ ਜੀ। ਇਹਦਾ ਰੇਟ ਛੇ ਸੌ ਰੁਪਿਆ ਰੇਟ ਹੈ ਜੀ, ਛੇ ਸੌ ਰੁਪਏ 'ਚ ਕੱਲਾ ਕੱਲਾ ਸੂਟ ਦੇਵਾਂਗੇ ਆਪਾਂ ਜੀ। ਜਿਹੜਾ ਕੋਈ ਦੁਕਾਨਦਾਰ ਮੇਰਾ ਵੀਰ ਭਰਾ ਹੋਇਆ ਉਹਨੂੰ ਲੱਗੂ ਬਾਈ ਜੀ ਲੈਸ। ਇੱਕ ਮਿੰਟ ਹੋਰ ਦਿਖਾਵਾਂ ਤੁਹਾਨੂੰ, ਇੱਕ ਸੂਟ ਹੋਰ ਦਿਖਾਉਣਾ ਬਾਈ ਜੀ। ਆਹ ਦੇਖੋ ਬਾਈ ਜੀ, ਬਹੁਤ ਹੀ ਸਾਰਿਆਂ ਨਾਲੋਂ ਸੋਹਣਾ ਬਾਈ ਜੀ, ਬਹੁਤ ਸੋਹਣਾ ਸੂਟ ਹੈ ਇਹ।
ਇਹ ਕਰੋ ਚੈੱਕ ਬਾਈ, ਦੇਖੋ ਦੇਖੋ ਬਾਈ ਕਿੰਨਾ ਵਧੀਆ ਸ਼ਾਨਦਾਰ ਕੱਪੜਾ ਹੈ। ਇਹ ਦੇਖੋ ਬਾਈ ਜੀ, ਚੈੱਕ ਕਰੋ ਬਾਈ ਜੀ, ਦੇਖੋ ਇਹਦੀ ਕੁਆਲਿਟੀ ਚੈੱਕ ਕਰੋ, ਮੈਚਿੰਗ ਹੈ ਬਾਈ ਜੀ, ਬਹੁਤ ਸੋਹਣਾ ਬਣਦਾ ਪੋਲਾ ਜਮਾ ਐ ਬਾਈ ਜੀ। ਪੋਲਾ ਬਹੁਤ ਹੀ ਵਧੀਆ ਕੱਪੜਾ ਐ, ਜਮਾ ਮੁਲਾਇਮ ਹੈ, ਕੋਈ ਐ ਨਹੀਂ ਹੈ ਵੀ ਹਾਰਡ ਨਹੀਂ ਹੈਗਾ, ਮੁਲਾਇਮ ਹੈ ਕੱਪੜਾ। ਆ ਇਹਦਾ ਦੁਪੱਟਾ ਦੇਖ ਕੇ ਬਾਈ ਜੀ ਬਹੁਤ ਸੋਹਣਾ ਲੱਗਦਾ ਦੁਪੱਟਾ। ਇਹ ਕਾਟਨ ਮਸਲੀਨ ਹੈ ਵੀਰ ਜੀ, ਚੈੱਕ ਕਰੋ ਕਿੰਨਾ ਕਿੰਨਾ ਸੋਹਣਾ ਦੁਪੱਟਾ ਦੇਖੋ ਬਾਈ ਜੀ। ਲੈ ਦੇਖੋ ਬਾਈ ਦੁਪੱਟਾ ਚੈੱਕ ਕਰੋ, ਪੂਰਾ ਫੁੱਲ ਸਾਈਜ਼ ਦੁਪੱਟਾ ਬਾਈ ਜੀ ਜਮਾ। ਤੇ ਬਾਈ ਜੀ ਪ੍ਰਿੰਟ ਹੋਇਆ ਬਹੁਤ ਸੋਹਣਾ ਰੰਗ ਹੈ ਬਾਈ ਜੀ। ਆ ਆਪਣੇ ਕੋਲ ਸਾਰੇ ਰੰਗ ਪਏ ਨੇ ਆਪਣੇ ਕੋਲੇ ਬਾਈ ਜੀ, ਜਿੰਨੇ ਮਰਜ਼ੀ ਲੈ ਜਾਓ। ਦੇਖੋ ਬਾਈ ਰੰਗ ਦੇਖੋ, ਆਹ ਦੇਖੋ। ਇੱਕ ਆਪਾਂ ਤੁਹਾਨੂੰ ਬਾਈ ਆਹ ਖੋਲ ਕੇ ਦਿਖਾਉਣੇ ਆ, ਇਹ ਤਾਂ ਮੈਚਿੰਗ ਹੈ ਵੀਰ ਜੀ। ਆਹ ਜਿਹੜਾ ਮੈਂ ਤੁਹਾਨੂੰ ਦਿਖਾਉਣਾ ਇਹ ਆਲ ਓਵਰ ਹੈ। ਆਪਣੇ ਕੋਲੇ ਵੀਰ ਜੀ ਦੋਨੇ ਮਿਲਦੇ ਆ, ਆਲ ਓਵਰ ਵੀ ਮਿਲਦਾ ਤੇ ਮੈਚਿੰਗ ਵੀ ਮਿਲਦਾ ਹੈ। ਇੱਕ ਵੀਰ ਜੀ ਚੱਲਦੀ ਚੱਲਦੀ ਵੀਡੀਓ ਨੂੰ ਬਾਈ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡਾ ਫਰਜ਼ ਹੈ ਬਾਈ ਜੀ, ਸ਼ੇਅਰ ਤਾਂ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬਰ ਤੇ ਸ਼ੇਅਰ। ਆ ਬਾਈ ਜੀ ਮੈਚਿੰਗ ਹੈ, ਪੰਜ ਮੀਟਰ ਕੱਪੜਾ ਦੇਵਾਂਗੇ ਜੀ ਮੈਚਿੰਗ ਆ, ਸੌਰੀ ਆਲ ਓਵਰ ਪੰਜ ਮੀਟਰ ਕੱਪੜਾ ਦੇਵਾਂਗੇ, ਆਲ ਓਵਰ ਕੱਪੜਾ ਜੀ ਵੀਰੇ। ਇਹ ਪਹਿਲਾਂ ਤੁਹਾਨੂੰ ਮੈਚਿੰਗ ਦਿਖਾਇਆ ਸੀ, ਆ ਆਲ ਓਵਰ ਹੈ ਬਾਈ ਜੀ ਕੱਪੜਾ। ਦੁਪੱਟੇ ਦੇਖੋ, ਪੰਜ ਮੀਟਰ ਕੱਪੜਾ ਬਾਈ ਜੀ ਆਲ ਓਵਰ ਤੇ ਨਾਲ ਦੁਪੱਟਾ ਮਸਲੀਨ ਹੈ ਬਾਈ ਜੀ, ਬਹੁਤ ਸੋਹਣਾ ਕੱਪੜਾ ਹੈ। ਇਹਦਾ ਰੇਟ ਛੇ ਸੌ ਰੁਪਿਆ ਰੇਟ ਹੈ ਬਾਈ ਜੀ, ਤੇ ਆਮ ਜਿਹੜਾ ਦੁਕਾਨਦਾਰ ਮੇਰਾ ਵੀਰ ਭਰਾ ਹੋਊਗਾ ਉਹਨੂੰ ਲਾਵਾਂਗੇ ਲੈਸ। ਇੱਕ ਵੀ ਜੀ ਆਪਾਂ ਆਏ ਵਾਰੀ ਦੱਸਦੇ ਆਂ, ਏਕੇ ਟੈਕਸ ਦੀ ਪੈਰਸ ਬੂਟੀ, ਬਹੁਤ ਹੀ ਕੁਆਲਿਟੀ ਦੀ ਕੱਪੜਾ, ਇੱਕ ਨੰਬਰ ਜਮਾ, ਜਿਹਦਾ ਰੇਟ ਸਾਢੇ ਤਿੰਨ ਸੌ ਰੁਪਿਆ ਰੇਟ ਹੈ ਵੀਰ ਜੀ। ਦੇਖੋ ਚੈੱਕ ਕਰੋ, ਸਾਢੇ ਤਿੰਨ ਸੌ ਰੁਪਿਆ ਰੇਟ ਹੈ, ਦੁਕਾਨਦਾਰ ਨੂੰ ਬਾਈ ਜੀ ਲਾਵਾਂਗੇ ਲੈਸ। ਆਹ ਦੇਖੋ ਵੀਰ ਜੀ ਸ਼ੈਂਕਰ ਕੁਆਲਿਟੀ ਚੈੱਕ ਕਰ ਲਓ ਬਾਈ ਜੀ ਸਮਾਰ ਕੇ, ਸ਼ੈਂਕਰ ਕੁਆਲਿਟੀ ਹੈ, ਸ਼ੈਂਕਰ ਇੱਕ ਨੰਬਰ ਦਾ ਬ੍ਰਾਂਡਡ ਹੈ ਬਾਈ ਜੀ ਮਾਲ ਇਹ। ਇਹ ਆ ਵੀ ਦੇਖੋ ਬਾਈ ਜੀ, ਇਹਦਾ ਰੇਟ ਵੀ ਸਾਢੇ ਤਿੰਨ ਸੌ ਰੁਪਿਆ ਰੇਟ ਹੈ ਵੀਰ ਜੀ, ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ। ਇਹ ਪੈਰਸ ਬੂਟੀ ਹੈ ਬਾਈ ਜੀ ਏਕੇ ਟੈਕਸ ਦੀ, ਆਹ ਚੈੱਕ ਕਰੋ ਬਾਈ ਜੀ, ਏਕਾ ਟੈਕਸ ਚੈੱਕ ਕਰ ਲਓ ਸਮਾਰ ਕੇ, ਏਕਾ ਟੈਕਸ ਦਾ ਮਾਲ ਆ ਬਾਈ ਜੀ। ਸਾਢੇ ਤਿੰਨ ਸੌ ਰੁਪਏ ਦਾ ਰੇਟ ਹੈ, ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ। ਵੀ ਜੀ ਆਪਣੇ ਕੋਲੇ ਹੋਰ ਵੀ ਬਹੁਤ ਵਧੀਆ ਵੈਰਾਈਟੀਆਂ, ਪਰ ਸਮਾਂ ਨਹੀਂ ਇਜਾਜ਼ਤ ਦਿੰਦਾ, ਕਿਉਂ ਜੀ ਗਿਆਰਾਂ ਬਾਰਾਂ ਮਿੰਟਾਂ ਤੋਂ ਵੱਧ ਵੀਡੀਓ ਬਣਾ ਨਹੀਂ ਸਕਦੇ, ਤੇ ਇਹਦੇ ਵਿੱਚ ਐਂ ਵੀ ਟਾਈਮ ਬਹੁਤ ਲੱਗ ਜਾਂਦਾ ਦੇਖਣ ਤੇ। ਤੇ ਹੋਰ ਵੀ ਵੈਰਾਈਟੀਆਂ ਬਹੁਤ ਆ ਜ਼ਿਆਦਾ ਆਪਣੇ ਕੋਲੇ, ਕਾਟਨ ਦੀਆਂ, ਏਸੀ ਰਜਾਈਆਂ ਦੀ ਰਜਾਈ ਹੈਗੀ, ਕੰਬਲ ਹੈਗੇ ਆਪਣੇ ਕੋਲੇ, ਚਾਦਰਾਂ ਚੂਦਰਾਂ ਹੋਰ ਵੀ ਜੀ ਬਹੁਤ ਜ਼ਿਆਦਾ ਆਪਣੇ ਕੋਲੇ ਵੱਡੀ ਪੱਧਰ ਤੇ ਕੁਆਲਿਟੀ ਹੈ ਜੀ। ਹੋਲਸੇਲ ਦਾ ਕੰਮ ਕਰਦੇ ਆ ਆਪਾਂ। ਯਾਦ ਰੱਖੋ ਵੀਰ ਜੀ, ਦੁਕਾਨਦਾਰ ਮੇਰੇ ਵੀਰ ਭਰਾ ਨੂੰ ਜਮਾ ਬਹੁਤ ਹੀ ਲੈਸ ਲੱਗੂਗਾ। ਫੋਨ ਆਪਣਾ ਚੱਲ ਰਿਹਾ ਜੀ, ਜਦੋਂ ਮਰਜ਼ੀ ਆਪਣੇ ਨਾਲ ਕਨੈਕਟ ਕਰੋ ਤੇ ਸਬਸਕ੍ਰਾਈਬ ਸ਼ੇਅਰ ਬਾਈ ਬਣ ਕੇ ਜ਼ਰੂਰ ਕਰੋ। ਬਸ ਕੱਲ ਨੂੰ ਜਾਂ ਪਰਸੋਂ ਫਿਰ ਫਿਰ ਨਵੀਂ ਵੀਡੀਓ ਤੁਹਾਡੇ ਲੈ ਕੇ ਹਾਜ਼ਰ ਹੋਵਾਂਗੇ ਬਾਈ ਜੀ। ਉਦੋਂ ਤੱਕ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।